ਪਿੰਡ ਹੈ ਹੀ ਭੇਟ ਨਗਰ ਆਪੇ ਪਰਿਵਾਰ ਚ ਕੌਣ ਕੌਣ ਆ ਤੇ ਕਿੰਨੇ ਜੀ ਹੈਗੇ ਪਰਿਵਾਰ ਹਾਂਜੀ ਪਰਿਵਾਰ ਚ ਸਾਡੇ 4 ਬੇਟੇ ਆ ਤੇ ਇੱਕ ਸਾਡੀ ਨੂੰਹ ਆ ਇੱਕ ਪੋਤਰਾ ਦੋਨੇ ਜੀ ਇਹੀ ਆ ਇਹ ਹਾਂਜੀ ਬਾਹਰੋਂ ਆਏ ਉਹਨਾਂ ਦਾ ਕੀ ਨਾਮ ਆ ਤੇ ਕਦੋਂ ਗਏ ਸੀ ਗਰਮੇਲ ਸਿੰਘ 2 ਸਾਲ ਤੋਂ ਗਏ ਪੱਕੀ ਤਰੀਕ ਤੇ ਸਾਨੂੰ ਯਾਦ ਨਹੀਂ ਜੀ ਅਛਾ ਜੀ ਇਹ ਆਈਡੀਆ ਹੀ ਆਈ ਜਿਹੜੇ بڑے 플레이 ਤੇ ਅਸੀਂ ਘਾਟਾ ਬਈ ਆਈਡੀਆ 2 ਸਾਲ ਤੋਂ ਬਾਅਦ ਕੇ 2 ਸਾਲ ਬੱਚੇ ਨੂੰ ਇੱਧਰ ਇੱਧਰ ਘਮਾਉਂਦਾ ਰਿਹਾ ਜਨ ਤੇ ਸਾਡੇ ਕੋਲ ਆ ਨਹੀਂ ਪਤਾ ਨਹੀਂ ਇਹ ਦੁਬਈ ਤੋਂ ਚੁੱਕਿਆ ਕਮਾਨੀਆਂ ਖਾਣੇ ਇਦਾਂ ਦੀ ਇੱਕ ਮਰਕ ਸਾਨੂੰ ਤੇ ਇਹਨੇ ਨਾਂ ਨਹੀਂ ਆਉਂਦੇ ਵੇਹੇ ਇਹਨਾਂ ਦੇ ਇਦਾਂ ਕਮਾਨਾ ਆ ਗਏ ਨੇ 2 ਸਾਲ ਪੂਰੇ ਕਰੇ 2 ਸਾਲ ਤੋਂ ਬਾਅਦ ਨੇ ਹੁਣ 27 ਜਨਵਰੀ ਨੇ ਇੱਥੇ ਵੀਜਾ ਇੰਟਰ ਕੀਤਾ ਅਮਰੀਕਾ 27 ਨੂੰ ਉੱਥੇ ਪਕੜੇਗੇ ਇਤੋਂ ਬਾਅਦ ਹੁਣ ਸਾਨੂੰ ਤਾਂ ਪਤਾ ਨਹੀਂ ਹੋਇਆ ਛੱਦਣਾ ਕੋਈ ਗੱਲਬਾਤ ਨਹੀਂ ਹੋਈ ਵੇਚਦੀ ਗੱਲ ਨਹੀਂ ਹੋਈ ਉਸ ਤੋਂ ਬਾਅਦ ਜਦੋਂ ਇਹ ਰਿਪੋਰਟ ਆਇਆ ਤਾਂ ਫਿਰ ਸਾਨੂੰ ਪਤਾ ਲੱਗਾ ਕਿ ਸਾਨੂੰ ਫਿਰ ਵੀ ਨਹੀਂ ਪਤਾ ਚੱਲਿਆ ਜਦੋਂ ਇਹ ਲਿਸਟ ਪਹੁੰਚੀ ਕਿਸੇ ਨੇ ਸਾਨੂੰ ਦੱਸਿਆ ਆਗੇ ਤੁਹਾਡਾ ਬੇਟਾ ਇੱਥੇ ਜਿਹੜਾ ਬਾਹਰੋਂ ਆਇਆ ਨਿਰਪਾਲ ਹਾਂਜੀ ਗਰਮੇਲ ਸਿੰਘ ਗਰਮੇਲ ਸਿੰਘ ਇਹ ਮੈਰਿਟ ਨਹੀਂ ਇਹ ਵੀ ਅਨਮੈਚ ਦੀ ਹੈ ਜੀ ਜਦੋਂ ਉਹ ਜੁਰਗੋਇ ਤੋਂ ਪੇਟਿਆ ਸੀ ਕਿੰਨਾ ਕ ਖਰਚਾ ਉਹ ਖਰਚਾ ਇਸ ਤਰ੍ਹਾਂ ਇਕੱਠਾ ਕੀਤਾ ਖੱਚਾ ਇਦਾਂ ਹੀ ਕੋਈ ਪਿਆੜੀ ਤੇ ਕੁ ਆਪਣੇ ਦੁਕਾਨਾਂ ਤੇ ਲਾਉਣ ਕੋ ਆਪਣੇ ਆਰਮੀ ਬਿਲਚਨ ਤੇ ਲਾਉਣ ਕੋ ਗੋਲ ਲਾਉਣ ਕੋ ਇਦਾਂ ਕਿਸੇ ਕੋ ਵਿਆਜੀ ਠਾ ਕਿਦਾਂ 50 ਲੱਖ ਰੁਪਏ ਤਾਂ ਪੂਰਾ ਕਰਕੇ ਜੰਤ ਨਹੀਂ ਦਿੱਤਾ ਕਿਸੇ ਵੇਲੇ ਕਿ 50 ਲੱਖ ਰੁਪਈਆ ਵੀ ਲੱਗ ਗਿਆ ਪਰਿਵਾਰ ਦਾ ਘੀ ਵੀ ਵਾਪਸ ਆ ਗਿਆ ਇਸ ਪਰ ਕੀ ਵਿਚਾਰ ਕਰਦੇ ਸائیں ਤੇ ਪਰਚਾਟ ਕੋ ਇਹੋ ਹੀ ਮੰਗ ਵਗਦੇ ਵੀ ਸਾਡਾ ਨਾਸ ਦਿੱਤਾ ਜਾਵੇ ਇਨਸਾਫ ਹੋਵੇ ਕਿੰਨੇ ਜੋ ਸਾਡਾ ਪੈਸਾ ਲੱਗਾ ਵਾਪਸ ਹੋਏ ਇਹ ਬੱਚੇ ਬੱਚੇ ਵੀ ਗਾਂਵਾ ਆ ਤੇ ਵੀ ਜਿੰਦਗੀ ਆ। ਉਸ ਪਾਲਸਨ ਜਿਹੜੇ ਵਾਪਸ ਆਏ ਨੇ ਇਸੇ ਬੋਲੇ ਕਿ ਸਿੱਧੀ ਆ ਮਨੋਦਸ਼ਾ ਕਲੀਆ। ਤੇ ਜੀਤ ਬਹੁਤ ਮਾੜੀ ਹੈ ਇਸ ਟਾਈਮ ਤੇ ਹੋ ਗਏ ਬਹੁਤ ਨਾਜ਼ੁਕ ਹਾਲਤ ਨੇ। ਉਹਨਾਂ ਨੇ ਦੱਸਿਆ ਕੁਝ ਕਿ ਜਦੋਂ ਉਹਨਾਂ ਨੂੰ ਉੱਥੋਂ ਲਿਆਂਦਾ ਕਿ ਹੱਥਾਂ ਪੈਰਾਂ 'ਚ ਬੀੜੀਆਂ ਲਾਈਆਂ ਸੀ, ਕੀ ਕਣ ਪੀਣੋ ਦਿੱਤਾ। ਹੱਥ ਕੜੀਆਂ ਲੱਗੀਆਂ ਉਹਨਾਂ ਨੂੰ। ਕੀ ਗੱਲ ਬਾਤ ਹੈ? ਹੱਥ ਕੜੀਆਂ ਇੱਥੇ ਜਿਹੜਾ ਫੋਲੀਆਂ ਕਹਿੰਦੇ ਏਅਰਪੋਰਟ ਤੇ ਇੱਥੇ ਸਾਨੂੰ ਇਹਨਾਂ ਨੂੰ ਖਾਣਾ ਮਿਲਿਆ। ਰਸਤੇ 'ਚ ਕੋਈ ਜਿੰਦੇ ਨਹੀਂ। ਇਹ ਤੇ ਅੰਬਸਰ 에어ਪੋਰਟ ਤੇ ਖਾਣ ਨੇ ਹੱਤਕੜੀਆਂ ਵਿੱਚ ਖੋਲੀ ਇਹਥੇ ਖੋਲੀ ਜਾਂਚ ਲੱਗੀ ਹਾਂਜੀ ਉਹ ਕਿਸੀ ਦੀ ਗੱਲਬਾਤ ਹੋਈ ਕੀ ਹਾਲਾਤ ਰਏ ਉਹਨਾਂ ਦੇ ਉੱਤੇ ਜੇਲ੍ਹ 'ਚ ਜਾਂ ਜਦੋਂ ਲੈ ਕੇ ਆਏ ਉਹਨਾਂ ਨੂੰ ਹਾਲਾਤ ਤੇ ਦੱਸਦੇ ਮਾੜੇ ਜਦੋਂ 에어ਪੋਰਟ ਤੇ ਇਹਨਾਂ ਨੂੰ ਕਿੜਾ ਆ ਗਿਆ ਉੱਥੇ ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਇਹਨਾਂ ਦੀ ਜਹਾਜ਼ ਦੇ ਵਿੱਚ ਬਿਠਾਇਆ ਗਿਆ ਕਿ ਜਹਾਜ਼ ਦੇ ਵਿੱਚ ਐਂਟੀ ਕਰਾ ਕੇ ਕਿ ਬੇਟਾ ਤੁਸੀਂ ਇੰਡੀਆ ਜਾ ਰਹੇ ਹਾਂਜੀ ਇਹ ਬੱਚੇ ਨਾ ਬਹੁਤ ਹੀਲ ਹੋਇਆ ਇਸ ਗੱਲ ਦਾ ਉਹ ਕੀ ਸਮਝ ਦੇ ਕਿ ਪਰਾਲ ਦੀ ਲਾਈਫ ਕਿਸ ਪਾਸੇ ਜਾਏਗੀ ਜਾਂ ਪਰਿਵਾਰ ਉਹਦੀ ਕਿਸ਼ਰਾ ਮਦਦ ਕਰੇਗਾ ਲੈ ਤਾਂ ਇਹੋ ਸਰਕਾਰ ਇਹਨਾਂ ਦੀ ਇਨਸਾਫ ਦਵਾਏ ਕੋਈ ਅੰਟਾ ਕੋਲ ਪੈਸਾ ਵਾਪਸ ਹੋਵੇ ਤੇ ਸਾਡਾ ਤਾਂ ਫਿਰ ਬੱਚੇ ਦੀ ਦੁਬਾਰਾ ਕਿਸੇ ਤਰੀਕੇ ਨਾਲ ਕੋਈ ਲੈ ਆ ਬਣਾਏਗੇ ਤੁਸੀਂ ਖੌਤ ਦੇ ਨਾ ਜੇ ਮੈਂ ਆਪਣੇ ਦਿੱਦੂ ਨੂੰ ਇਹਦਾ 40 ਦਾ ਬਕੋਲੇ ਦਾ ਕਿੰਨੇ ਕੰਮ ਕਰਾਂ ਆਮਦਨ ਦੇ ਇਥੇ ਇਹਨਾਂ ਪਤਾ ਕਿ ਇਹ 1000 ਪਏ 1200 ਬੰਦਾ ਕੋਈ ਇੰਨਾ ਕਿ ਭਾਈ ਤੇ ਇਹਦੇ ਵਿੱਚ ਪਰਿਵਾਰ ਦਾ

ਸਰ ਜੀ ਇਹ ਕਿਰਪਾਲ ਦਾ ਕਿਸ ਤਰ੍ਹਾਂ ਧਮੇੜ ਦਾ ਵਜ੍ਹਾ ਕਿਸ ਤਰ੍ਹਾਂ ਪੁਲਸ ਕੀ ਮੇਰੇ ਬ੍ਰਦਰ ਵਰਗੇ ਆ ਜੀ ਜੀ ਰਾਤੀ ਨੂੰ ਤਾਂ ਲੈਣ ਗਏ ਕਿਉਂ ਘਟਾਚ ਦੇਖਿਆ ਤੇ ਕੀ ਗੱਲ ਵਾਪਰੀ ਗੁਰਪਸਾਰੀ ਗੁਰਪਸਾਰੀ ਹਲਾ ਤੇ ਇਦਾਂ ਜੀ ਅਬਲ ਤੁਹਾਨੂੰ ਨਾ ਉੱਥੇ ਮਿਲ ਨਹੀਂ ਦਿੱਤਾ ਆਪਾਂ ਵੇਟ ਕਰਦੇ ਰਹੇ ਜਿਉਂ ਅਸੀਂ ਉੱਥੇ 10 ਵਜੇ ਖਲੋਤੇ ਸਵੇਰੇ 5 ਵਜੇ ਸਾਡੇ ਟੱਕਰੇ ਹੋਏ ਉਹਨਾਂ ਨਾਲ ਫਿਰ ਉਹ ਪੁਲਸ ਆਪਣੀ ਕੋ ਸਟੱਡੀ ਦੇ ਵਿੱਚ ਹੀ ਰੱਖ ਕੇ ਛੱਡ ਕੇ ਗਈ ਤੇ ਉਸ ਤੋਂ ਬਾਅਦ ਜੋ ਤੁਹਾਡੇ ਘਰ ਆਣ ਕੇ ਗੱਲਾਂ ਬਾਤਾਂ ਹੋਈਆਂ ਨੇ ਪਿਛ ਦਿਨਾਂ ਉਹਨਾਂ ਨੂੰ 27 28 ਤਰੀਕ ਦੇ ਲਾਗੇ ਚੱਕ ਲਿਆ ਹੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲ ਫੋਨ ਫਾਨ ਵੀ ਉਹਨਾਂ ਲੈ ਲਈ ਸੀ ਤੇ ਆਪਣੀ ਕੋ ਸਟੱਡੀ 'ਚ ਰੱਖਿਆ ਸੀ ਫੋਨ ਉਹਨਾਂ ਜਦੋਂ ਇੱਥੇ ਅੰਮ੍ਰਿਤਸਰ 에ਅਰਪੋਰਟ ਤੇ ਉਤਰੇ ਨੇ ਉਦੋਂ ਉਹਨਾਂ ਨੂੰ ਉਹਨਾਂ ਦੇ ਫੋਨ ਮਿਲੇ ਨੇ ਤੇ ਜਦੋਂ ਉਹਨਾਂ ਦੇ ਫੋਨ ਮਿਲੇ ਨੇ ਉਦੋਂ ਗੱਲਬਾਤ ਅੰਦਰ ਇੱਕ ਦੋ ਵਾਰੀ ਸਾਡੇ ਨਾਲ ਹੋਈ ਹੈ ਕਿਉਂਕਿ ਆਪਾਂ ਰੀਚਾਰਜ ਉਹਨਾਂ ਦਾ ਕਰਤਾ ਆਏਗਾ ਤੇ ਉਹਨੇ ਇਹੀ ਹਾਲਾਤ ਹੀ ਦੱਸੇ ਨੇ ਵੀ ਜੇ 2 ਸਾਲ ਹੋ ਗਏ ਉਹਨੂੰ ਘਰੋਂ ਨਿਕਲਿਆ ਤੇ ਜੇ ਜੰਡਕ ਤੇ ਸਾਲ ਪਹਿਲਾਂ ਵਾਰ ਦਿੰਦਾ ਨਾ ਦਬਈ ਜਿਆਦਾ ਚਰਬਾਲਦਾ ਤੇ ਜੇ ਗੇਮ ਨਹੀਂ ਚੱਲਦੀ ਤੇ ਸਾਲ ਪਹਿਲਾਂ ਹੀ ਦੱਸ ਦਿੰਦਾ ਬਈ ਮੇਰੇ ਹੱਥ ਵੱਸ ਦੀ ਨਹੀਂ ਆ ਤੇ 2 ਸਾਲ ਉੱਥੇ ਭਾਲਣ ਤੋਂ ਬਾਅਦ ਉਹਨੂੰ ਵਾੜਿਆ ਆਉਦੂਗਾ ਜਦੋਂ ਉੱਥੇ ਟਰੰਪ ਦੀ ਸਰਕਾਰ ਆ ਗਈ ਤੇ ਮੌਕੇ ਦੇ ਫੇਰੇ ਵੜਦਿਆਂ ਸਾਰੇ ਦੂਜੇ ਦਿਨ ਹੀ ਚੁੱਕਿਆ ਗਿਆ ਜੀ ਵਾਪਸੀ ਤੇ ਕਿਸ ਤਰ੍ਹਾਂ ਦੇ ਹਲਾਤ ਰਹੇ ਜ ਜਿੱਦਾਂ ਅੱਜ ਕਿਤੇ ਗੱਲਬਾਤ ਹੋਈ ਵਾਪਸੀ ਦੇ ਨਾਲ ਉਹ ਜੀ ਹੱਥ ਘੜੀਆਂ ਲਾ ਕੇ ਲਿਆਂਦਾ ਗਿਆ 벨ਟਾਂ ਲਾਈਆਂ ਸੀਗੀਆਂ ਖਾਨ ਜਦੋਂ ਬਾਥਰੂਮ ਜਾਂਦੇ ਸੀ ਉਦੋਂ ਉਹਨਾਂ ਦਾ ਇੱਕ ਹੱਥ ਖੋਲਦੇ ਹੈਗੇ ਉਦਾਂ ਉਹਨਾਂ ਨੂੰ ਬੰਨ ਕੇ ਲਿਆਂਦਾ ਗਿਆ ਕੁਛ ਖਾਂਕੀ ਨੂੰ ਦਿੱਤਾ ਕਾਨ ਪੀਨੋ ਕਹਿੰਦੇ ਮਾੜਾ ਮੋਟਾ ਫਲ ਫਰੂਟ ਸਾਨੂੰ ਮਿਲਦਾ ਰਿਹਾ ਰੋਟੀ ਇੱਥੇ ਆ ਹਾਂਜੀ ਰੋਟੀ ਇੱਥੇ ਆਨ ਕਰਾਉਂਦੇ ਹੁਣ ਕੀ ਹਾਲਾਤ ਨੇ ਹਾਲਾਤ ਹੁਣ ਜਿਹੜੇ ਪੈਸੇ ਚਲ ਗਏ ਉਹੀ ਹਾਲਾਤਾਂ ਦੀ ਪ੍ਰੋਬਲਮ ਹੁਣ ਮੇਨ ਉਹੀ ਬਣਦੇ ਪਏ ਆ ਤੇ ਬਾਕੀ ਹੁਣ ਗੱਡੀ ਵੇਖੋ ਗਵਰਨਮੈਂਟ ਕੀ ਕਰਦੀ ਆ ਹੁਣ ਜੰਡ ਤਾਂ ਅਸੀਂ ਲੱਭ ਨਹੀਂ ਸਕਦੇ ਕਿੱਥੇ ਗਏ ਕਿੱਥੇ ਨਿਕਲ ਗਏ ਗਵਰਨਮੈਂਟ ਸਾਰਾ ਕੁਝ ਕਰ ਸਕਦੀ ਆ ਗੱਡੀ ਨੂੰ ਅਗਲਾ ਰਾਹ ਸਾਨੂੰ ਗਵਰਨਮੈਂਟ ਹੀ ਦੱਸੇਗੀ ਕੀ ਕਰਸਾ ਸਰਕਾਰ ਹੀ ਲੱਭੇ ਜੰਡਾ ਨੇ ਕਿੱਥੇ ਆ ਉਦਾਂ ਹਾਂ